ਨਪਛਾਤੇ ਵਿਅਕਤੀਆਂ ਵੱਲੋਂ ਮਾਰੀਆਂ ਗਈਆਂ ਗੋਲੀਆਂ ਸੁਖਦੇਵ ਸਿੰਘ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਜਿਹੜੇ ਇਲਾਜ ਦੇ ਲਈ ਭੇਜਿਆ ਗਿਆ ਦੱਸਿਆ ਜਾਂਦਾ ਹੈ ਕਿ ਸੁਖਦੇਵ ਸਿੰਘ ਦੀ ਪਤਨੀ ਮੌਜੂਦਾ ਸਰਪੰਚ ਹੈ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਤਿੰਨ ਰੌਂ ਸੁਖਦੇਵ ਸਿੰਘ ਦੇ ਲੱਗੇ ਜਿਸ ਦੇ ਨਾਲ ਸੁਖਦੇਵ ਸਿੰਘ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਭੇਜਿਆ ਗਿਆ ਮੋਕੇ ਤੇ ਪਹੁੰਚੀ ਪੁਲਿਸcar ਰਹੀ ਇਸ ਮਾਮਲੇ ਦੀ ਜਾਂਚ ਆਸ-ਪਾਸ ਦੇ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਹਨ ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ ਕਸ਼ਮੀਰ ਸਿੰਘ ਜੀ ਕੀ ਲੱਗਦੇ ਸੀ ਤੁਹਾਡੇ ਸੁਖਦੇਵ ਸਿੰਘ ਸਰਦੇਵ ਸਿੰਘ ਮੇਰਾ ਪੋਤਰਾ ਲੱਗਦਾ ਜੀ ਕੀ ਗੱਲ ਹੋਈ ਆ ਜੀ ਗੱਲ ਦਾ ਪਤਾ ਨਹੀਂ ਕੋਈ ਵੀ ਉਧਰੋਂ ਆਇਆ ਪਿੰਡਾਂ ਲੋ ਉਹ ਮੱਖਣਵੜੀ ਆ ਲਾਗੇ ਪਿੰਡ ਵਾ ਉਧਰੋਂ ਆਇਆ ਤੇ ਕੱਲਾ ਆਇਆ ਮੋਟਰਸਾਈਕਲ ਦੇ ਉੱਤੇ ਤੇ ਉਧਰੋਂ ਖਖਾਲੇ ਰਾਤੋਂ ਆਏ ਆ ਤਿੰਨ ਜਣੇ ਆ ਤੇ ਉਹਨਾਂ ਤਿੰਨਾਂ ਦੇ ਕੋਲ ਪਿਸਤੌਲ ਆਇਆ ਦੋਂ ਦੋਂਟਾਂ ਨੇ ਵੇਖਿਆ ਕੀ ਪਹਿਚਾਣੋ ਬਈ ਕੌਣ ਹੈਗੇ ਸੀ ਉਹ ਜਿਨ੍ਹਾਂ ਨੇ ਕੋਲ ਪਛਾਣ ਤੇ ਆਣ ਫੇ ਉਹਨੂੰ ਮੁੰਡੇ ਨੂੰ ਪਤਾ ਹੋਊਗਾ ਕੌਣ ਕੌਣ ਨਹੀਂ ਜਾਂ ਫੇ ਲਾਗੇ ਬੰਨੇ ਮਾੜੇ ਮੋਟੇ ਹੋਣਗੇ ਜਾਂ ਹੁਣ ਵੀਡੀਓ ਉਹ ਦੂਜੇ ਕੈਮਰਾ ਕੋਈ ਵੇਖਿਆ ਜਾਊ ਤੇ ਫੇ ਪਤਾ ਲੱਗੂਗਾ ਅਜੇ ਤੱਕ ਕੋਈ ਕੈਮਰੇ ਦੀ ਫੋਟੋ ਸਾਹਮਣੇ ਆਈ ਹੈ ਨਹੀਂ ਸਾਡੇ ਸਾਹਮਣੇ ਨਹੀਂ ਆਈ ਪੁਲਿਸ ਆਈ ਸੀ ਦੋ ਤਿੰਨ ਬੰਦੇ ਆਏ ਪੁਲਿਸ ਦੇ ਉਹਨਾਂ ਪਤਾ ਨਹੀਂ ਕੈਮਰਾ ਵੇਖਿਆ ਕਿ ਨਹੀਂ ਕੋਈ ਵੇਖਿਆ ਜੀ ਕੀ ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ ਨੇ ਪੁਰਸਾ ਲੋਆਂ ਐ ਹੀ ਨਹੀਂ ਕੋਈ ਗੱਲ ਬਾਤ ਸੁਣੀ ਉੱਥੇ ਤੇ ਮੁਲਖ ਹੀ ਬਹੁਤ ਜ਼ਿਆਦਾ ਇਕੱਠਾ ਸਾਰਾ ਪਿੰਡ ਇਕੱਠਾ ਆਇਆ ਹਾਂ ਜਿੱਦਾਂ ਬੋਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ ਕਿੰਨੀਆਂ ਗੋਲੀਆਂ ਲੱਗੀਆਂ ਆ ਤੁਹਾਡੇ ਬੱਚੇ ਦੇ ਦੋ ਗੋਲੀਆਂ ਖੜੀ ਤਿੰਨ ਲੱਗੀਆਂ ਕਿੱਥੇ ਲੱਗੀਆਂ ਗੋਲੀਆਂ ਇੱਥੇ ਲੱਗੀਆਂ ਇੱਕ ਵਕੀਵਾਨ ਦੇ ਨਿਕਲ ਗਿਆ ਤੇ ਇੱਕ ਇੱਥੇ ਆ ਟੂਈ ਤੇ ਲੱਗੀ ਇੱਥੇ ਆਉਂ ਪਿੱਛਾ ਜੂ ਦੇਰਤਾ ਨਾ ਉਹਨੇ ਮੋਟਰਸਾਈਕਲ ਆਇਆ ਰੁਕ ਗਈ ਹੈ ਕੋਈ ਪ੍ਰਾਣੀ ਰੰਜਿਸ਼ ਆ ਜਿਸ ਦੇ ਕਾਰਨ ਗੋਲੀਆਂ ਚਲਾਈਆਂ ਗਈਆਂ ਨਹੀਂ ਵੀ ਸਰਪੰਚੀ ਦੇ ਕਾਰਨ ਨਹੀਂ ਕਿਤੇ ਚੱਲੀਆਂ ਗਈਆਂ ਸਰਪੰਚੀ ਦਾ ਕਰਕੇ ਚਲਾਈਆਂ ਗਈਆਂ ਹਾਂ ਉਹ ਦੱਸਿਆ ਜਾਂਦਾ ਪੈਸਿਆਂ ਦਾ ਲੈਣ ਦੇਣਾ ਹੈਗਾ ਸੀ ਨਹੀਂ ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਉਹਦਾ ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਨਾ ਕੋਈ ਪੈਸਿਆਂ ਦਾ ਲੈਣ ਦਾ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਵਾ ਤੁਹਾਨੂੰ ਮੈਂ ਨਹੀਂ ਉਹਨਾਂ ਦੀ ਗੱਲ ਸੁਣੀ ਉਹ ਤਾਂ ਮੈਂ ਵੀ ਮੁੜ ਕੇ ਆਇਆ ਜਦੋਂ ਮੁਲਖ ਜੀ ਦਾ ਤੁਹਾਨੂੰ ਪਤਾ ਮੇਲਾ ਲੱਗਾ ਹੁੰਦਾ ਏਦਾਂ ਮੇਲਾ ਲੱਗ ਗਿਆ ਇੱਕ ਮਿੰਟ ਸੁਖਦੇਵ ਸਿੰਘ ਐਸ ਵਕਤ ਕਿੱਥੇ ਜਾਗਾ ਹੱਤਪਚਾਲ ਆਈ ਦੀ ਹਾਲਾ ਚੱਲਦਾ ਪਿਆ ਤਾਂ ਹਾਂ ਹਾਲਾ ਚੱਲਦਾ ਪਿਆ ਤੇ ਬਾਹਰ ਹੈ ਖਤ ਹੈ ਖਤ ਇਹ ਤੋਂ ਪਤਾ ਨਹੀਂ ਅੰਦਰ ਆ ਕੇ ਬਾਹਰ ਆ ਗੋਲੀਆਂ ਆਂਦੇ ਆ ਫੋਨ ਕੰਡਦੇ ਆਂਦੇ ਕੱਢ ਦਿੱਤੀਆਂ ਬਚਾ ਹੋ ਗਿਆ ਬਚਾ ਗਿਆ ਹਾਂ ਠੀਕ ਹੈ ਜੀ ਪਰ ਨਹੀਂ ਮੈਂ ਤਾਂ ਇੱਥੇ ਨਹੀਂ ਸੀ ਗੋਲੀਆਂ ਚੱਲਣੀਆਂ ਸੀ ਇੱਥੇ ਗੋਲੀ ਚੱਲੀ ਆ ਕਿੰਨੇ ਲੋਕ ਸੀ ਕਿੰਨਾ ਹਮਲਾ ਵਾ ਤਿੰਨ ਲੋਕ ਦੱਸਦੇ ਆ ਸੁਖਦੇਵ ਸਿੰਘ ਕਿੱਥੇ ਬੈਠਾ ਆ ਸੁਖਦੇਵ ਸਿੰਘ ਇਧਰੋਂ ਆਉਣ ਰਿਹਾ ਛੜ ਤੋਂ ਇਕਲ ਕੱਡੇ ਵਾਲੇ ਬਣੇ ਉਹ ਮਗਰ ਲੱਗੇ ਹੁੰਦਾ ਹੈ ਇਹ ਮੇਰਾ 12:00 ਵਜੇ ਦੀ ਗੱਲ ਆ ਕੋਈ ਕਾਰਨ ਪਤਾ ਲੱਗਾ ਇਸ ਚੀਜ਼ ਦਾ ਨਹੀਂ ਕਾਰਨ ਤਾਂ ਨਹੀਂ ਪਤਾ ਕਿੰਨੇ ਬੰਦੇ ਸੀ ਤਿੰਨ ਬੰਦੇ ਮੂਲ ਬਿਟੇ ਕਿ ਨਹੀਂ ਮੂਲ ਬਿਟੇ ਸੁਖਦੇਵ ਸਿੰਘ ਹੁਣ ਕਿੱਥੇ ਨੇ ਹਸਪਤਾਲ ਹੁਣ ਆ ਹਸਪਤਾਲ ਆ ਉਹਨਾਂ ਦੀ ਹਾਲਾਤ ਜਿਹੜੇ ਕਿਵੇਂ ਦੇ ਨੇ ਹੁਣ ਦੱਸਦੇ ਮੈਂ ਕੋਈ ਠੀਕ ਆ ਜਿਹੜਾ ਇਹ ਅਣ ਸਟਾਫ ਆ ਰੇੜੀਆਂ ਗੋਲੀਆਂ ਚ ਲਾਈ ਗਿਆ ਕੀ ਕਰਨਾ ਤੁਹਾਨੂੰ ਇਹ ਸਾਨੂੰ ਅਜ ਇਨਫੋਰਮੇਸ਼ਨ ਆਈ ਸੀਗੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤੇ ਮੋਬਾਈਲ ਦੇ ਕਿ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਉੱਤੇ ਉਹਨੇ ਗੋਲੀਆਂ ਚਾਹੀਆਂ ਉਹਨਾਂ ਨੂੰ ਹਸਪਤਾਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੇ ਕਿੰਨੀਆਂ ਉਹਨਾਂ ਦਾ ਟ੍ਰੀਟਮੈਂਟ ਗੋਲੀਆਂ ਦੇ ਇੱਥੇ ਮਤਲਬ ਕੁਝ ਗੋਲ ਮਿਲੇ ਨੇ ਬਟ ਅਜੇ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਵੀ ਕਿੰਨੀਆਂ ਚੱਲੀਆਂ ਕਿੰਨੀਆਂ ਉਹਨਾਂ ਦੇ ਲੱਗੀਆਂ ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ ਅਸੀਂ ਜਾ ਰਹੇ ਹਾਂ ਹਸਪਤਾਲ ਕਿੱਸਾ ਯਾਰ ਇਹ ਤਿੰਨ ਗੋਲੀਆਂ ਜਿਹੜੀਆਂ ਉਹਨਾਂ ਦੇ ਲੱਗੀਆਂ ਨੇ ਦੋ ਪਿੱਠ ਤੇ ਇੱਕ ਲਾਤੇ ਲੱਗੀਆਂ ਇਹ ਅਜੇ ਮਤਲਬ ਕਲੀਅਰ ਨਹੀਂ ਹੈਗਾ ਜੀ ਕਿਸੇ ਨੂੰ ਵੀ ਕਲੀਅਰ ਹੈਗਾ ਕਾਥੀ ਦੋਸ਼ੀ ਕਿੰਨੇ ਪਾਏ ਗਏ ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ ਕਿਹੜੀ ਸਾਈਡ ਤੋਂ ਆ ਰਹੇ ਸੀ ਪਤਾ ਨਹੀਂ ਇਹ ਕਲੀਅਰ ਕਰ ਰਹ ਕਰ ਰਹੇ ਜੀ ਜੇ ਸਪੌਟ ਤੇ ਖੜੇ ਸਾਰਾ ਕਰ ਰਹੇ ਦੱਸਿਆ ਜਾ ਰਿਹਾ ਜੀ ਪੈਸੇ ਦਾ ਲੈਣ ਦੇਣ ਨਹੀਂ ਇਸ ਕਰਕੇ ਗੋਲੀ ਨਹੀਂ ਨਹੀਂ ਅਸਾ ਕੁਝ ਨਹੀਂ ਸਾਨੂੰ ਪਤਾ ਹੈ ਜੀ ਬਰ ਕੋ ਰੰਜਿਸ਼ ਸਰ ਮੈਂ ਦੱਸਿਆ ਜੀ ਜੇ ਤੇ ਸਪੌਟ ਤੇ ਖੜੇ ਸਾਰੀਆਂ ਚੀਜ਼ਾਂ ਮਤਲਬ ਵੈਰੀਫਿਕੇਸ਼ਨ ਹੋ ਰਹੀ ਹੈ ਉਹ ਸਾਰਾ ਕਰ ਰਹੇ ਸੀਸੀਟੀਵੀ ਫੁਟੇਜ ਸਾਹਮਣੇ ਹੈ ਸਾਰੀ ਚੈੱਕ ਕਰ ਰਹੇ ਇੱਥੇ ਵਿੱਚ دہشت ਦਾ ਮਾਹੌਲ ਬਣ ਗਿਆ ਕੀ ਕਹਿਣਾ ਤੁਹਾਡਾ ਨਹੀਂ ਨਹੀਂ ਕੋਈ ਗੱਲ ਨਹੀਂ ਅਸੀਂ ਇੱਥੇ ਖੜੇ ਹਾਂ ਜੀ ਕੋਈ ਪ੍ਰੋਬਲਮ ਨਹੀਂ ਹੈਗੀ ਕੋਈ ਦਿੱਕਤ ਨਹੀਂ ਆਏਗੀ ਕੋਈ ਸ਼ੂਨ ਪੱਤਰਕਾਰ ਵਰੁਣ ਸੋਨੀ ਜੰਡਿਆਲਾ ਗੁਰੂ